ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਵਾਲਟ ਦੇ ਅੰਦਰੋਂ ਪੈਸਾ ਦੀ ਕਦੀ ਕਮੀ ਨਾ ਰਵੇ, ਤੁਹਾਡੇ ਪਰਸ ਦੇ ਅੰਦਰੋਂ, ਤੁਹਾਡੀ ਜੇਬ ਚੋਂ ਕਦੀ ਵੀ ਪੈਸੇ ਦੀ ਕਮੀ ਨਾ ਰਵੇ, ਤਾਂ ਦੋਸਤੋ ਕਰੋ ਇਹ ਉਪਾਅ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜੋਤਿਸ਼ ਆਚਾਰਿਆ ਜੈਪਾਲ। ਅੱਜ ਗੱਲ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਪਰਸ ਦੇ ਅੰਦਰੋਂ ਪੈਸੇ ਦੀ ਬਰਕਤ ਬਣੀ ਰਵੇ ਤੇ ਕਦੀ ਵੀ ਖਤਮ ਨਾ ਹੋਵੇ ਤੇ ਪੈਸਾ ਤੁਹਾਡੇ ਵਾਲਟ ਦੇ ਅੰਦਰ ਵੱਧਦਾ ਹੀ ਜਾਵੇ, ਤਾਂ ਦੋਸਤੋ ਇਹ ਉਪਾਅ ਜ਼ਰੂਰ ਕਰ ਲਓ। ਇਹ ਉਪਾਅ ਤੁਹਾਡੇ ਲਈ ਬੜਾ ਕਾਰਗਰ ਸਾਬਤ ਹੋਏਗਾ। ਤੁਸੀਂ ਇੱਕ ਬਰਾਊਨ ਕਲਰ ਦਾ ਜਾਂ ਰੈੱਡ ਕਲਰ ਦਾ ਪਰਸ ਲੈਣਾ ਦੋਸਤੋ, ਉਹਦੇ ਅੰਦਰ ਥੋੜੇ ਜਿਹੇ ਪੈਸੇ ਰੱਖ ਕੇ ਜਦੋਂ ਵੀ ਤੁਸੀਂ ਕੰਮ ਤੋਂ ਆਉਨੇ ਹੋ ਜਾਂ ਆਪਣੀ ਜੌਬ ਤੋਂ ਘਰ ਆਉਨੇ ਹੋ, ਤੇ ਉਹਨੂੰ ਘਰੇ ਆ ਕੇ ਸਾਊਥ ਈਸਟ ਡਾਇਰੈਕਸ਼ਨ ਦੇ ਵਿੱਚ ਆਪਣਾ ਵਾਲਟ ਰੱਖ ਦੇਣਾ। ਦੇਖਣਾ ਥੋੜੇ ਦਿਨਾਂ ਬਾਅਦ ਤੁਹਾਡੇ ਪੈਸੇ ਦੇ ਵਿੱਚ ਕਿਵੇਂ ਬਰਕਤ ਪੈਣੀ ਸ਼ੁਰੂ ਹੁੰਦੀ ਹੈ। ਧੰਨਵਾਦ।